ਸਤਿਗੁਰੂ ਧੰਨ ਗੁਰੂ ਤੇਗ਼ ਬਹਾਦੁਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋ ਬਲੀਦਾਨ ਸੀ, ਉਸ ਨੇ ਹਿੰਦੁਸਤਾਨ ਦੇ ਇਤਿਹਾਸ ਦਾ ਰੁਖ ਬਦਲ ਦਿੱਤਾ। ਅੱਜ ਜੋ ਆਪਾਂ ਦੇਸ਼ ਦੇਖ ਰਹੇ ਹਾਂ, ਭਾਰਤ ਵਰਸ਼, ਜਿਸ ਦੇ ਵਿੱਚ ਹਰੇਕ ਮਨੁੱਖ ਨੂੰ ਧਰਮ ਦੀ ਆਜ਼ਾਦੀ ਦਿੱਤੀ ਗਈ ਹੈ। ਕੋਈ ਵੀ ਮਨੁੱਖ ਆਪਣੇ ਧਰਮ ਨੂੰ ਮੰਨ ਸਕਦਾ ਹੈ। ਜੇਕਰ ਉਹ ਸਨਾਤਨ ਮਤ ਨੂੰ ਮੰਨਦਾ ਹੈ ਤੇ ਪੂਜਾ ਪਾਠ ਕਰ ਸਕਦਾ ਹੈ, ਮੰਦਰ ਦੇ ਵਿੱਚ ਜਾ ਸਕਦਾ ਹੈ, ਤੀਰਥਾਂ ਤੇ ਇਸ਼ਨਾਨ ਕਰ ਸਕਦਾ ਹੈ। ਜੇਕਰ ਕੋਈ ਇਸਲਾਮ ਨੂੰ ਮੰਨਦਾ ਹੈ ਤਾਂ ਉਹ ਨਮਾਜ਼ ਪੜ੍ਹ ਸਕਦਾ ਹੈ, ਮਸਜਿਦ ਦੇ ਵਿੱਚ ਜਾ ਸਕਦਾ ਹੈ। ਜੇਕਰ ਕੋਈ ਈਸਾਈ ਹੈ ਤੇ ਚਰਚ ਦੇ ਵਿੱਚ ਜਾ ਕੇ ਪ੍ਰੇਅਰ ਕਰ ਸਕਦਾ ਹੈ। ਜੇਕਰ ਕੋਈ ਸਿੱਖ ਹੈ ਤਾਂ ਗੁਰਦੁਆਰਾ ਸਾਹਿਬ ਆ ਕੇ ਪਾਠ ਸਰਵਣ ਕਰ ਸਕਦਾ ਹੈ, ਪਾਠ ਕਰ ਸਕਦਾ ਹੈ, ਸੇਵਾ ਕਰ ਸਕਦਾ ਹੈ, ਸਿਮਰਨ ਕਰ ਸਕਦਾ ਹੈ। ਜਿਸ ਸਮੇਂ ਦੇ ਵਿੱਚ ਧੰਨ ਗੁਰੂ ਤੇਗ਼ ਬਹਾਦੁਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੀ ਸ਼ਹਾਦਤ ਦਿੱਤੀ ਹੈ, ਉਸ ਸਮੇਂ ਧਰਮਾਂ ਨੂੰ ਐਸੀ ਆਜ਼ਾਦੀ ਨਹੀਂ ਸੀ। ਔਰੰਗਜ਼ੇਬ ਦਾ ਸਮਾਂ ਸੀ, ਜੋ ਕਿ ਬਹੁਤ ਹੀ ਕੱਟੜ ਮੁਸਲਮਾਨ ਸੀ, ਇਸਲਾਮ ਦਾ ਪੈਰੋਕਾਰ, ਤੇ ਜ਼ਬਰਦਸਤੀ ਲੋਕਾਂ ਦਾ ਧਰਮ ਉਹ ਤਬਦੀਲ ਕਰਦਾ ਸੀ।